ਕੁਝ ਦਿਨ ਪਹਿਲੇ ਜਿਹੜਾ ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ ਸਾਡੇ ਕੋਲ ਇਨਫਾਰਮੇਸ਼ਨ ਵੀ ਸੀਗੀ ਇਨਪੁਟਸ ਵੀ ਸੀਗੇ ਤੇ ਨਿਯਾਨਾ ਕਮਿਸ਼ਨਰ ਪੁਲਿਸ ਨੇ ਆਰਾਊਂਡ ਦ ਕਲॉक ਨਾਕਾਬੰਦੀ ਵੀ ਚੱਲ ਰਹੀ ਸੀਗੀ ਪੈਟਰੋਲਿੰਗ ਵੀ ਚੱਲ ਰਹੀ ਸੀਗੀ ਜਿਸ ਕਰਕੇ ਗ੍ਰਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ ਦੋ ਬੰਦੇ ਜਿਹੜੇ ਮੁਕਸਦ ਤੇ ਰਹਿਣ ਵਾਲੇ ਉਹ ਫੜੇ ਗਏ ਆ ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੌਰਨ ਮਲੇਸ਼ੀਆ ਨੰਬਰ 1 ਨੰਬਰ 2 ਪਾਕ ਆਈ ਸਾਈਨ ਨਾਲ ਜੁੜੇ ਹੋਏ ਤੇ ਇਹ ਲੋਕ ਜਿਹੜੇ ਸੀਗੇ ਜਿਹੜੇ ਇਨੀਸ਼ੀਅਲੀ ਫੜੇ ਗਏ ਇਹ ਫੁੱਟ ਸੋਲਜਰਸ ਸੀਗੇ ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ ਰੈਕੀ ਕਰਨੀ ਹੈ ਰੈਕੀ ਕਰਕੇ ਇਦਾਂ ਦੀ ਜਗ੍ਹਾ ਗ੍ਰੇਨੇਡ ਨੂੰ ਸੇਕਣਾ ਜਿੱਥੇ ਡੈਮੇਜ ਹੋਏ ਕਾਫੀ ਨੰਬਰ 1 ਨੰਬਰ 2 ਜੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮਿਟਸ ਫਿਗਰ ਆਊਟ ਹੋਏ ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਇੰਟਰੋਗੇਸ਼ਨ ਚ ਇਹ ਆਇਆ ਥੈਟ ਇਟ ਇਜ਼ ਅ ਵਾਈਡ ਨੈਟਵਰਕ ਆਫ ਪੀਪਲ ਸੇਲਿੰਗ ਨਾਰਕੋਟਿਕਸ ਜਿਹੜਾ ਨਾਰਕੋਟਿਕਸ ਟਰੇਡ ਚ ਇਨਵੋਲਡ ਹੈ ਉਹ ਧੀਰੇ ਧੀਰੇ ਕਰਕੇ ਪਾਕ ਆਈਐਸਏ ਨਾਲ ਮਿਲ ਕੇ ਤੇਰੇਸਟ ਮੋਡਿਊਲ ਜਿਹੜਾ ਡਰਕੋਟੈਕ ਮੋਡਿਊਲ ਜਿਹੜਾ ਹੈ ਉਹ ਤੇਰੇਸਟ ਤੇਰੇਸਟ ਮੋਡਿਊਲ ਦੀ ਸ਼ੇਪ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਟੋਟਲ ਇਹਦੇ ਵਿੱਚ 10 ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ ਚਾਰ ਫੋਰਨ ਹੈਂਡਲਰ ਜਿਹੜੇ ਹਨ ਜਿਹੜੇ ਨੋਮੀਨੇਟ ਹੋਏ ਹਨ ਜਨਾਦਾ ਐਲਓਸੀ ਖੁੱਲ ਗਿਆ ਹੈ ਆਰਸੀਐਨ ਇਜ਼ ਇਨ ਦਾ ਪ੍ਰੋਸੈਸ ਆਫ ਮੇਕਿੰਗ ਤੇ ਆਇਡੈਂਟੀਫਾਈ ਕਰ ਲਏ ਨੇ ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਜੀ ਕੁਐਸਚਨਸ ਸਿਰਫ ਪਤਾ ਲੱਗ ਗਿਆ ਕਿ ਟਾਰਗੇਟ ਬਾਕੀ ਰਹਿੰਦੇ ਨੇ ਸਰ ਲੁਧਿਆਣਾ ਦੇ ਨਾਲ ਬੋਲੀਬੁਸ਼ਹਰਾ ਦੇ ਵਿੱਚ ਸੀ ਜੀ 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 ਹੋਰ ਵੀ ਟਾਰਗੇਟ ਸੀਗੇ ਜੀ ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ ਵੀ ਟਾਰਗੇਟ ਸੀਗੇ ਐਕਚੁਅਲ ਟਾਰਗੇਟ ਕੀ ਸੀਗਾ ਉਹ ਮੈ ਸਿਕਿਉਰਿਟੀ ਰਿਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਪੋਜ਼ ਕਰਾਂਗੇ ਜੀ ਸਰਕਾਰ ਨੇ ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ ਉਹਨਾਂ ਦੇ ਡੀਜੀ ਸਾਹਿਬ ਉਹਨਾਂ ਨੂੰ ਐਡਕੁਏਟ ਰਿਵਾਰਡ ਜਿਹੜਾ ਹੈ ਉਹ ਦੇਣਗੇ नहीं जी अज अजय अजय मलेशिया अजय मलेशिया इज वन ऑफ द लिंक बंदे जुड़े थे द मेन मेन हैंडलर्स दे आर सिटिंग इन पाकिस्तान एंड इन मलेशिया जस बेबल के थ्रू है जी so, दे जी so, दे जी पहला इना ड्रग नेस ही था ਯੈਸ ਯੈਸ ਦੈਨ ਦੇ ਸਟਾਰਟਡ ਦਿਸ ਕਿੰਨੇ ਕੁ ਮਾਮਲੇ ਸਰ ਇਹਨਾਂ ਦੇ ਪਹਿਲਾਂ ਦੱਸ ਸੀਗੇ ਅ ਐਂਡੀ ਦੇ ਕੇਸਸ ਹੈ ਨਾ ਦੇਖੋ ਐਂਡੀ ਦੇ ਕੇਸਸ ਸਰ ਮੋਡਿਊਲ ਦਾ ਨਾਮ ਆਈਸੀ ਕਿ ਕੋਈ देयर आर ਸੈਵਰਲ ਮੋਡਿਊਲਸ ਜਿਹੜਾ ਆਈਸੀ ਹੈਂਡਲਰਸ ਜਿਹੜੇ ਹਨ ਉਹ ਕਾਫੀ ਮੋਡਿਊਲਸ ਹੈਂਡਲ ਕਰਦੇ ਮੈਂ ਇੱਕ ਹੈਂਡਲਰ ਜਿਹੜਾ ਹੈ

ਇੰਟਰਡਿਊਸ ਕਰਾਉਣ ਵਾਲੇ ਹੈ ਜੀ ਇਹ ਇੰਟਰਡਿਊਸ ਕਰਾਉਣ ਵਾਲੇ ਹੈ ਐਗਜ਼ਾਮਪਲ ਹੈ ਗਿਵਨ ਐਗਜ਼ਾਮਪਲ ਲਾਈਕ ਐਕਚੁਅਲ ਉਹਨਾਂ ਨੂੰ ਫੁੱਟ ਸੋਲਡਰ ਚਾਹੀਦਾ ਜੀ ਲੈਟਸ ਅਸਿਊਮ ਜਸਟ ਬੇਬਲ ਇਜ਼ ਦਾ ਮੇਨ ਮੇਨ ਪਰਸਨ ਹੀ ਇਜ਼ ਇਨ ਕੰਟੈਕਟ ਵਿਦ ਅ ਪਾਕਾ ਐਸਆਈ ਦਾ ਹੈਂਡਲਰ Who is, main, main is in ISI, sitting in Pakistan they are the people who are pushing uh, narcotics contraband from uh, Pakistan they are they are trying to push they are trying to push uh, वेपन्स एंड ग्रनेड्स हो गए कोई रॉकेट लॉन्चर्स हो गए कोई ए के फोर्टी सेवन हो गई छोटे वेपन्स हो गए सो जस्ट बेबल इज एज्यूमिंग टॉकिंग टू दिस पर्सन हु सिटिंग इन पाकिस्तान एक मिनट एक मिनट मिनट एक ही इज़ टॉकिंग टू द पर्सन सिटिंग इन पाकिस्तान फर्स्ट दे वर इनवॉल इन कॉन्ट्राबैंडिंग कि उत्थ काबैंड आया जी ਜਸਬੇਬਲ ਨੇ ਇੱਕ ਬੰਦਾ ਲੱਭ ਲਿਆ ਜੀ ਅਜੇ ਅਜੇ ਜਿਹੜਾ ਹੈ ਉਹ ਫਰੀਦਕੋਟ ਦਾ ਰਹਿਣ ਵਾਲਾ ਹੈ ਮਲੇਸ਼ੀਆ ਚ ਰਹਿੰਦਾ ਹੈ ਅਜੇ ਨੂੰ ਪੁੱਛਿਆ ਜੀ ਕਿ ਤੇਰੇ ਕੋਲ ਜਾਣਕਾਰ ਹੈ ਬੋਲ ਤਾਂ ਹਾਂ ਜੀ ਮੇਰੇ ਦੋ ਜਾਣਕਾਰ ਹੈ ਉਹ ਜੇਲ੍ਹ ਚਾਂ ਜੀ ਉਹਨੇ ਉਹਨਾਂ ਨੂੰ ਸੰਪਰਕ ਕੀਤਾ ਉਹ ਜੇਲ੍ਹ ਵਾਲਿਆਂ ਨੇ ਇਹਨਾਂ ਨੂੰ ਸੰਪਰਕ ਕੀਤਾ ਜੀ ਸੋ ਥਿਸ ਇਜ਼ ਅ ਹੋਲ ਚੇਨ ਵਿਚ ਵੀ ਹੈ ਬ੍ਰੋਕਨ ਸਰ ਸ਼ੰਗੀ ਨੰਦ ਕੀ ਦੇਹਰੀਆ ਬਰਾਮਦ ਕੀ ਆਪਸ ਦੀ ਪ੍ਰੋਬਲਮ ਕੀ ਬਰਾਮਦਗੀ ਕੀ ਹੋਈ ਹੈ ਬਰਾਮਦਗੀ ਜੀ ਇੱਕ ਤੱਕ ਗ੍ਰੇਨੇਡ ਮਿਲਿਆ ਸਾਨੂੰ ਤੇ ਕੁਝ ਟੈਕਨੀਕਲ ਡਿਵਾਈਸਸ ਵੀ ਮਿਲਿਆ ਲੁਧਿਆਣਾ ਵਿੱਚ ਜੀਸੀ ਕੀ ਟਾਈਮਿੰਗ ਸੀ ਸਰ ਇਹਨਾਂ ਨੇ ਹੀ ਸਰ ਇਹਨਾਂ ਨੇ ਹੀ ਸਰ ਇਹਨਾਂ ਨੇ ਹੀ ਦੇਣਾ ਸੀਗਾ ਜੀ ਸਰ ਕੀ ਟਾਰਗੇਟ ਕੀ ਸ਼ੇਅਰ ਟਾਰਗੇਟ ਆਈ ਵਿਲ ਨਾਟ ਸ਼ੇਅਰ ਇਟ ਵਿਦ ਯੂ ਜੀ ਸਰ ਟਾਈਮਿੰਗ ਟਾਈਮਿੰਗ ਤੋਂ ਕੁਝ ਘੰਟੇ ਪਹਿਲਾਂ ਸਰ ਇਹਨਾਂ ਨਾਲ ਕੋਈ ਲਿੰਕ ਤਾਂ ਨਹੀਂ ਜੀ ਦਿੱਲੀ ਦੇ ਨਾਲ ਜਿਹੜਾ ਬ੍ਰਾਥ ਹੋਇਆ ਨਹੀਂ ਹਾਲੇ ਤੱਕ ਤਾਂ ਨਹੀਂ ਹੈ ਕੋਈ ਜੀ ਹਾਲੇ ਤੱਕ ਨਹੀਂ ਸਟੋਰ ਬ੍ਰਾਥ ਹੋਇਆ ਉਹ ਚੀਨ ਨਿਗਮਤਾ ਉਹ ਜੀ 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 ਜਿੰਨੇ ਮਤਲਬ ਨਹੀਂ ਇਹ ਹਲੇ ਤੱਕ ਨਹੀਂ ਲੱਗੇ ਜੀ ਪਤਾ ਜੀ ਸਰ ਇਹਨਾਂ ਦਾ ਮੇਨ ਮੋਟਿਵ دہشت ਫਲਾਣਾ ਸੀਗਾ ਜਾਂ ਕੋਈ ਹੋਰ دہشت ਫਲਾਣਾ ਸੀ ਇਹਨਾਂ ਨੂੰ ਪੈਸਾ ਕਿਨੇ ਭੇਜਿਆ ਸੀ ਫਿਰ ਪੈਸਾ ਜਿਹੜਾ ਮਲੇਸ਼ੀਆ ਚ ਬੈਠਾ ਉਹਨਾਂ ਨੇ ਇਹਨਾਂ ਦੇ ਫੋਰਸ ਪਾਇਆ ਸੀ ਕਿ ਇਹਨਾਂ ਦੇ ਬੰਦਾ ਦੇ ਕੋਈ ਬੰਦਾ ਦੇਣਾ ਸੀ ਸਰ ਇਹਨਾਂ ਦਾ 10 ਤੋਂ ਇਲਾਵਾ ਹੋਰ ਵੀ ਬੰਦੇ ਵੀ ਨੋਰ ਹੋ ਸਕਦੇ ਨੇ ਵਿੱਚ ਹਾਂਜੀ ਜੀ ਜਿਵੇਂ ਜਿਵੇਂ ਹੋਣਗੇ ਤੁਹਾਨੂੰ ਹੋਰ ਦੱਸ ਦੱਸਦਾ ਜਾਓ ਥੈਂਕ ਯੂ